ਆਗਰੇ ਦਾ ਇੱਕ ਨਿਵਾਸੀ ਸੁੰਦਰ ਸਿੰਘ ਚੱਢਾ ਸਿੱਖ ਨਿੱਤ ਹੀ ਧਰਮਸ਼ਾਲਾ ਵਿੱਚ ਜਾ ਕੇ ਸਤਸੰਗਤ ਦੀ ਸੇਵਾ ਕਰਦਾ, ਕੀਰਤਨ ਸੁਣਦਾ ਅਤੇ ਨਾਮ ਸਿਮਰਨ ਕਰਦਾ ਸੀ। ਇੱਕ ਦਿਨ ਉਸ ਨੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਜੀ ਸਿੱਖ ਦੇ ਔਗਣ ਦੂਰ ਕਰਕੇ ਗੁਣ ਬਖਸ਼ ਕੇ ਮੁਕਤ ਕਿਸ ਤਰ੍ਹਾਂ ਕਰਦੇ ਹੋ? ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਹਾ, ਗੁਰੂ ਚਾਰ ਪ੍ਰਕਾਰ ਦੇ ਹੁੰਦੇ ਹਨ। ਪਹਿਲੇ ਨੰਬਰ ਤੇ ਭਰਿੰਗੀ ਸਮਾਨ ਗੁਰੂ, ਜੋ ਇੱਕ ਖਾਸ ਜਾਤੀ ਦੇ ਕੀੜੇ ਨੂੰ ਆਪਣੇ ਵਰਗਾ ਕਰ ਲੈਂਦਾ ਹੈ। ਦੂਸਰੇ ਨੰਬਰ ਤੇ ਪਾਰਸ ਸਮਾਨ ਗੁਰੂ, ਲੋਹੇ ਆਦਿ ਧਾਤੂ ਨੂੰ ਸੋਨਾ ਕਰ ਦਿੰਦਾ ਹੈ, ਪਰ ਆਪਣਾ ਗੁਣ ਉਸ ਨੂੰ ਨਹੀਂ ਦਿੰਦਾ। ਤੀਜੇ ਨੰਬਰ ਤੇ ਚੰਦਨ ਸਮਾਨ ਗੁਰੂ, ਜੋ ਆਪਣੇ ਆਸ-ਪਾਸ ਦੇ ਬ੍ਰਿਖਸ਼ਾਂ ਨੂੰ ਸੁਗੰਧਿਤ ਕਰ ਦਿੰਦਾ ਹੈ। ਚੌਥੇ ਨੰਬਰ ਤੇ ਦੀਪ ਸਮਾਨ ਗੁਰੂ, ਜੇ ਉਸ ਪਾਸ ਕੋਈ ਦੀਵਾ ਤੇਲ ਬੱਤੀ ਸਹਿਤ ਆਵੇ ਤਾਂ ਉਸ ਨੂੰ ਆਪਣੇ ਵਰਗਾ ਹੀ ਬਣਾ ਲੈਂਦਾ ਹੈ। ਪਰ ਗੁਰੂ ਨਾਨਕ ਜੀ ਪਰਮ ਕਿਰਪਾਲੂ ਹਨ। ਜੋ ਸਿੱਖ ਸ਼ਰਧਾ ਤੇ ਪ੍ਰੇਮ ਨਾਲ ਗੁਰੂ ਜੀ ਦੀ ਬਾਣੀ ਪੜ੍ਹਦਾ ਤੇ ਸੁਣਦਾ ਹੈ, ਉਹ ਹੌਲੀ-ਹੌਲੀ ਬ੍ਰਹਮ ਗਿਆਨੀ ਹੋ ਜਾਂਦਾ ਹੈ ਅਤੇ ਜੇ ਚਾਹੇ ਤਾਂ ਹੋਰਨਾਂ ਨੂੰ ਵੀ ਆਪਣੇ ਵਰਗਾ ਬ੍ਰਹਮ ਗਿਆਨੀ ਕਰ ਲੈਂਦਾ ਹੈ। ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਇਹਨਾਂ ਚਾਰੇ ਹੀ ਪ੍ਰਕਾਰ ਦੇ ਗੁਰੂਆਂ ਨਾਲੋਂ ਵੱਡੇ ਹਨ, ਜੋ ਉਹਨਾਂ ਦਾ ਨਾਮ ਲੈਣ ਦੇ ਮਾਤਰ ਹੀ ਜੰਮ ਭੱਜ ਜਾਂਦੇ ਹਨ।